ਮੇਰੇ ਗੁਆਂਢ ਵਿੱਚ ਇੱਕ ਮੁੰਡਾ ਰਹਿੰਦਾ ਸੀ। ਉਹ ਬਹੁਤ ਹੀ ਸੋਹਣਾ ਅਤੇ ਤੇਜ਼ ਸੀ। ਉਹਦੀਆਂ ਗੱਲਾਂ ਇੰਨੀਆਂ ਕੁ ਮਿੱਠੀਆਂ ਸੀ ਕਿ ਉਹ ਕਿਸੇ ਨੂੰ ਵੀ ਆਪਣੀਆਂ ਗੱਲਾਂ ਵਿੱਚ ਲੈ ਲਵੇ। ਇਸੇ ਤਰ੍ਹਾਂ ਮੈਂ ਉਸ ਦੀਆਂ ਗੱਲਾਂ ਵਿੱਚ ਕਿਵੇਂ ਆ ਗਈ, ਇਹ ਮੈਨੂੰ ਵੀ ਨਹੀਂ ਪਤਾ। ਅਤੇ ਉਹ ਅਕਸਰ ਸਾਡੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਅਤੇ ਉਹ ਮੁੰਡਾ ਇੰਨੀਆਂ ਪਿਆਰੀਆਂ ਮਿੱਠੀਆਂ ਗੱਲਾਂ ਕਰਦਾ ਸੀ ਕਿ ਉਹ ਕਿਸੇ ਨੂੰ ਵੀ ਆਪਣੇ ਜਾਲ ਵਿੱਚ ਫਸਾ ਲਵੇ। ਉਸ ਮੁੰਡੇ ਵਿੱਚ ਬਹੁਤ ਅੱਗ ਸੀ ਅਤੇ ਮੈਂ ਵੀ ਉਸਨੂੰ ਜਾਣ ਬੁੱਝ ਕੇ ਹਵਾ ਦਿੰਦੀ ਰਹਿੰਦੀ ਸੀ। ਉਸਨੇ ਮੈਨੂੰ ਇਹੋ ਜਿਹੀ ਗੱਲ ਕਹੀ ਕਿ ਮੈਂ ਮਜਬੂਰ ਹੋ ਕੇ ਉਸ ਨਾਲ ਇੱਕ ਰਾਤ, ਇੱਕ ਰਾਤ ਨਹੀਂ ਬਲਕਿ ਬਹੁਤ ਸਾਰੀਆਂ ਰਾਤਾਂ ਉਸ ਨਾਲ ਗੇਮ ਖੇਡੀ। ਉਸ ਨਾਲ ਮੈਨੂੰ ਗੇਮ ਖੇਡਣ ਵਿੱਚ ਬਹੁਤ ਮਜ਼ਾ ਆਉਂਦਾ ਸੀ, ਕਿਉਂਕਿ ਉਹ ਮੇਰੇ ਨਾਲ ਦੋ-ਦੋ ਘੰਟੇ ਗੇਮ ਖੇਡਦਾ ਸੀ। ਅਤੇ ਗੇਮ ਵਿੱਚ ਜੋ ਮਜ਼ਾ ਉਹ ਦਿੰਦਾ ਸੀ, ਉਹ ਮੇਰੇ ਪਤੀ ਕਦੇ ਵੀ ਦੇ ਨਹੀਂ ਸੀ ਸਕੇ। ਮੇਰੇ ਪਤੀ ਦੀ ਇੱਕ ਕਰਿਆਨੇ ਦੀ ਦੁਕਾਨ ਹੈ। ਮੇਰਾ ਨਾਮ ਪੱਲਵੀ ਹੈ ਅਤੇ ਮੇਰੀ ਉਮਰ 28 ਸਾਲ ਅਤੇ ਮੈਂ ਇੱਕ ਵਿਆਹੀ ਹੋਈ ਕੁੜੀ ਹਾਂ। ਅਤੇ ਮੇਰੇ ਹਸਬੈਂਡ ਦਾ ਨਾਮ ਸੰਦੀਪ ਹੈ ਅਤੇ ਉਹਨਾਂ ਦੀ ਉਮਰ 31 ਸਾਲ ਹੈ। ਉਹ ਸਾਰਾ ਦਿਨ ਦੁਕਾਨ ਵਿੱਚ ਹੀ ਬੈਠੇ ਰਹਿੰਦੇ ਸੀ। ਉਹ ਮੈਨੂੰ ਇੰਨਾ ਪਿਆਰ ਦੇ ਨਹੀਂ ਸਕਦੇ ਸੀ ਜਿੰਨਾ ਮੈਨੂੰ ਚਾਹੀਦਾ ਸੀ। ਮੇਰੇ ਹਸਬੈਂਡ ਰਾਤ ਨੂੰ ਮੇਰੇ ਨਾਲ ਗੱਲਾਂ ਬਾਤਾਂ ਤਾਂ ਕਰਦੇ ਸੀ, ਪਰ ਉਹਨਾਂ ਨੂੰ ਸਰੀਰਕ ਕਮਜ਼ੋਰੀ ਸੀ, ਇਸ ਕਰਕੇ ਮੈਂ ਉਹਨਾਂ ਤੋਂ ਖੁਸ਼ ਨਹੀਂ ਸੀ। ਅਤੇ ਮੈਨੂੰ ਇਸ ਕਰਕੇ ਸੰਤੁਸ਼ਟੀ ਨਹੀਂ ਮਿਲਦੀ ਸੀ। ਗੇਮ ਵਿੱਚ ਮੈਨੂੰ ਮਜ਼ਾ ਨਹੀਂ ਆਉਂਦਾ ਸੀ ਅਤੇ ਜੋ ਮੇਰੇ ਕਰਮਾਂ ਵਿੱਚ ਹੈ, ਉਸ ਨੂੰ ਤਾਂ ਕੋਈ ਵੀ ਬਦਲ ਨਹੀਂ ਸਕਦਾ। ਮੇਰਾ ਸਹੁਰਾ ਪਰਿਵਾਰ ਬਹੁਤ ਵਧੀਆ ਹੈ ਅਤੇ ਉਹਨਾਂ ਦੇ ਕੋਈ ਵੀ ਪੁਰਾਣੇ ਰੀਤੀ ਰਿਵਾਜ਼ ਨਹੀਂ ਸੀ। ਮੇਰੇ ਸਹੁਰੇ ਪਰਿਵਾਰ ਦੇ ਆਸ ਗੁਆਂਢ ਨਾਲ ਬਹੁਤ ਵਧੀਆ ਵਰਤ ਵਰਤੇਵਾ ਸੀ ਅਤੇ ਉਹਨਾਂ ਦੀ ਆਸ ਗੁਆਂਢ ਦੇ ਆਉਣੀ ਜਾਣੀ ਬਹੁਤ ਜ਼ਿਆਦਾ ਸੀ।
ਤੇ ਸਾਡੇ ਗੁਆਂਢੀਆਂ ਦਾ ਇੱਕ ਮੁੰਡਾ, ਜਿਸ ਦੀ ਉਮਰ 26 ਸਾਲ ਤੇ ਉਹ ਹਾਲੇ ਕੁਆਰਾ ਹੀ ਸੀ। ਉਸ ਵਿੱਚ ਇੰਨੀ ਜ਼ਿਆਦਾ ਤਾਕਤ ਸੀ ਕਿ ਉਹ ਇੱਕ ਟਾਈਮ ਪਤਾ ਨਹੀਂ ਕਿੰਨਿਆਂ ਕੁ ਨਾਲ ਗੇਮ ਖੇਡ ਸਕਦਾ ਸੀ। ਇੱਕ ਦਿਨ ਉਹ ਸਾਡੇ ਘਰ ਆ ਗਿਆ, ਪਰ ਉਸ ਸਮੇਂ ਮੇਰੇ ਤੋਂ ਇਲਾਵਾ ਘਰ ਵਿੱਚ ਹੋਰ ਕੋਈ ਨਹੀਂ ਸੀ। ਮਤਲਬ ਮੈਂ ਘਰ ਵਿੱਚ ਬਿਲਕੁਲ ਹੀ ਇਕੱਲੀ ਸੀ। ਉਹ ਮੇਰੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ। ਉਹ ਮੈਨੂੰ ਆਪਣੀਆਂ ਗੱਲਾਂ ਵਿੱਚ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਦੋਸਤੋ, ਮੇਰੇ ਵਿਆਹ ਨੂੰ 5 ਸਾਲ ਹੋ ਗਏ ਸੀ, ਪਰ ਅਜੇ ਤੱਕ ਮੇਰੇ ਕੋਈ ਵੀ ਬੱਚਾ ਨਹੀਂ ਸੀ ਹੋਇਆ। ਜਿਸ ਦਾ ਫਾਇਦਾ ਉਠਾਉਂਦੇ ਹੋਏ ਮੇਰੇ ਗੁਆਂਢੀਆਂ ਦੇ ਮੁੰਡੇ ਨੇ ਮੈਨੂੰ ਕਿਹਾ, ਜੇਕਰ ਤੁਹਾਡੇ ਪਤੀ ਤੋਂ ਕੁਝ ਨਹੀਂ ਹੁੰਦਾ ਤਾਂ ਇੱਕ ਵਾਰ ਮੈਂ ਟਰਾਈ ਕਰਕੇ ਦੇਖ ਸਕਦਾ ਹਾਂ। ਉਸਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਫਿਰ ਮੈਂ ਉਸਨੂੰ ਬਿਨਾਂ ਕੁਝ ਕਹੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਉਹ ਵੀ ਆਪਣੇ ਘਰ ਵਾਪਸ ਚਲਾ ਗਿਆ। ਮੇਰੇ ਦਿਮਾਗ ਵਿੱਚ ਉਹ ਗੱਲ ਵਾਰ-ਵਾਰ ਆ ਰਹੀ ਸੀ ਤੇ ਬੱਚੇ ਲਈ ਮੈਂ ਕਾਫੀ ਸਮੇਂ ਤੋਂ ਤੜਫ ਰਹੀ ਸੀ। ਉਸਦੀ ਕਹੀ ਹੋਈ ਗੱਲ ਨੇ ਮੇਰੇ ਅੰਦਰ ਬੇਚੈਨੀ ਪੈਦਾ ਕਰ ਦਿੱਤੀ। ਉਸਦੀ ਇਹ ਗੱਲ 'ਤੇ ਮੈਨੂੰ ਗੁੱਸਾ ਕਰਨਾ ਚਾਹੀਦਾ ਸੀ, ਪਰ ਮੈਂ ਉਸਦੀ ਇਹ ਗੱਲ ਨੂੰ ਸੱਚ ਕਰਨ ਬਾਰੇ ਸੋਚਣ ਲੱਗ ਪਈ। ਮੈਨੂੰ ਉਸ ਮੁੰਡੇ ਦੇ ਸੁਪਨੇ ਆਉਣੇ ਸ਼ੁਰੂ ਹੋ ਗਏ। ਮੈਂ ਉਹਨਾਂ ਸੁਪਨਿਆਂ ਵਿੱਚ ਉਸ ਨਾਲ ਜ਼ਬਰਦਸਤ ਗੇਮ ਖੇਡ ਰਹੀ ਹੁੰਦੀ ਸੀ। ਮੇਰੇ ਦਿਮਾਗ ਨੇ ਉਸ ਬਾਰੇ ਇੰਨਾ ਸੋਚਣਾ ਸ਼ੁਰੂ ਕਰ ਦਿੱਤਾ, ਮੈਨੂੰ ਪਤਾ ਵੀ ਨਹੀਂ ਲੱਗਿਆ ਕਿ ਮੈਂ ਦੁਪਹਿਰ ਦੇ ਟਾਈਮ ਬੈੱਡ 'ਤੇ ਲੇਟੀ-ਲੇਟੀ ਉਸ ਬਾਰੇ ਸੋਚਣ ਲੱਗ ਪਈ। ਤੇ ਮੈਂ ਆਪਣੇ ਹੱਥ ਨਾਲ ਹੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਪਰ ਜਦੋਂ ਮੈਨੂੰ ਇਸ ਗੱਲ ਤੋਂ ਹੋਸ਼ ਆਇਆ, ਮੈਂ ਆਪਣੇ ਆਪ ਨਾਲ ਨਜ਼ਰਾਂ ਵੀ ਮਿਲਾ ਨਹੀਂ ਰਹੀ ਸੀ। ਅੱਜ ਤੱਕ ਮੈਂ ਕਿਸੇ ਹੋਰ ਬਾਰੇ ਆਪਣੇ ਮਨ ਵਿੱਚ ਖਿਆਲ ਨਹੀਂ ਲਿਆਂਦਾ ਸੀ। ਜਦੋਂ ਰਾਤ ਨੂੰ ਮੇਰੇ ਹਸਬੈਂਡ ਘਰ ਆਏ, ਪਤਾ ਨਹੀਂ ਅਚਾਨਕ ਉਹਨਾਂ ਨੂੰ ਕੀ ਹੋ ਗਿਆ, ਉਹਨਾਂ ਦਾ ਇੱਕ ਪਾਸਾ ਹੀ ਖੜ੍ਹ ਗਿਆ। ਤੇ ਮੇਰੀ ਸੱਸ ਸਹੁਰਾ ਇੰਨਾ ਜ਼ਿਆਦਾ ਡਰ ਗਏ ਤੇ ਮੇਰੀ ਸੱਸ ਮੈਨੂੰ ਕਹਿਣ ਲੱਗ ਪਈ, ਜਾ ਕੇ ਗੁਆਂਢੀਆਂ ਨੂੰ ਬੁਲਾ ਲਿਆ, ਆਪਾਂ ਸੰਦੀਪ ਨੂੰ ਹੋਸਪਿਟਲ ਲੈ ਕੇ ਚੱਲਦੇ ਆਂ। ਉਸ ਸਮੇਂ ਮੇਰੀ ਜਾਨ 'ਤੇ ਬਣੀ ਹੋਈ ਸੀ ਤੇ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕੀ ਬਣੇਗਾ।
ਤੇ ਅਸੀਂ ਹੋਸਪਿਟਲ ਲੈ ਕੇ ਚਲੇ ਗਏ ਤੇ ਡਾਕਟਰਾਂ ਨੇ ਜਦੋਂ ਉਹਨਾਂ ਦਾ ਟਰੀਟਮੈਂਟ ਕੀਤਾ, ਡਾਕਟਰਾਂ ਨੇ ਦੱਸਿਆ ਕਿ ਉਹ ਉਮਰ ਭਰ ਲਈ ਹੁਣ ਠੀਕ ਨਹੀਂ ਹੋ ਸਕਦੇ। ਮਤਲਬ ਉਹ ਹੁਣ ਕਦੇ ਵੀ ਚੱਲ ਫਿਰ ਨਹੀਂ ਸਕਦੇ ਤੇ ਉਹ ਸਿਰਫ ਬੈੱਡ ਜੋਗੇ ਹੀ ਰਹਿ ਗਏ। ਇਹ ਸੁਣਦਿਆਂ ਹੀ ਮੇਰੇ ਹੋਸ਼ ਉੱਡ ਗਏ। ਹੁਣ ਮੈਂ ਵਿਆਹੀ ਹੋਈ ਵੀ ਬਿਨਾਂ ਵਿਆਹੀ ਹੋਈ ਦੇ ਬਰਾਬਰ ਹੋ ਗਈ ਸੀ। ਕਾਫੀ ਦਿਨ ਡਾਕਟਰਾਂ ਨੇ ਸੰਦੀਪ ਦਾ ਇਲਾਜ ਕੀਤਾ, ਜਿਸ ਵਿੱਚ ਮੇਰੇ ਪਤੀ ਦੀ ਸਿਹਤ ਵਿੱਚ ਕੋਈ ਵੀ ਸੁਧਾਰ ਨਹੀਂ ਆਇਆ। ਜਿਸ ਕਾਰਨ ਸਾਨੂੰ ਡਾਕਟਰ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਹੁਣ ਘਰ ਲੈ ਜਾਓ ਤੇ ਘਰੇ ਜਾ ਕੇ ਇਹਨਾਂ ਦੀ ਸੇਵਾ ਕਰੋ। ਉਸ ਰਾਤ ਅਸੀਂ ਸੰਦੀਪ ਨੂੰ ਲੈ ਕੇ ਘਰ ਆ ਗਏ ਤੇ ਉਸ ਰਾਤ ਅਸੀਂ ਕਿਸੇ ਨੇ ਵੀ ਟੈਨਸ਼ਨ ਵਿੱਚ ਰੋਟੀ ਨਹੀਂ ਖਾਧੀ। ਸਾਰੇ ਜਾਣੇ ਮੇਰੇ ਪਤੀ ਦੇ ਕੋਲ ਕਮਰੇ ਵਿੱਚ ਹੀ ਬੈਠੇ ਸੀ। ਉਸ ਸਮੇਂ ਮੇਰੇ ਸਹੁਰੇ ਨੇ ਸਾਡੇ ਗੁਆਂਢੀਆਂ ਦੇ ਮੁੰਡੇ ਨੂੰ ਕਿਹਾ ਕਿ ਹੁਣ ਤੂੰ ਕੁਝ ਦਿਨ ਸਾਡੇ ਘਰੇ ਰਹਿ, ਸੰਦੀਪ ਦੀ ਦੇਖਭਾਲ ਨਾਲ ਕਰਵਾ ਦੇਵੀਂ। ਕਿਉਂਕਿ ਮੇਰਾ ਸਹੁਰਾ ਤਾਂ ਹੁਣ ਬਜ਼ੁਰਗ ਹੋ ਚੁੱਕਿਆ ਸੀ, ਉਹਨਾਂ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਸੰਦੀਪ ਨੂੰ ਸੰਭਾਲ ਸਕਣ। ਉਹ ਮੁੰਡਾ ਤਾਂ ਪਹਿਲਾਂ ਤੋਂ ਹੀ ਕੋਈ ਨਾ ਕੋਈ ਮੌਕਾ ਭਾਲਦਾ ਹੀ ਰਹਿੰਦਾ ਸੀ ਤੇ ਹੁਣ ਤਾਂ ਉਹਨਾਂ ਨੂੰ ਬਹੁਤ ਵੱਡਾ ਬਹਾਨਾ ਮਿਲ ਗਿਆ ਸੀ। ਮੈਨੂੰ ਮੇਰੇ ਪਤੀ ਦੇ ਇਸ ਕਦਰ ਬਿਮਾਰ ਹੋਣ ਦਾ ਦੁੱਖ ਤਾਂ ਸੀ, ਪਰ ਕਿਤੇ ਨਾ ਕਿਤੇ ਮੇਰੇ ਮਨ ਵਿੱਚ ਗੁਆਂਢੀਆਂ ਦੇ ਮੁੰਡੇ ਨੂੰ ਲੈ ਕੇ ਅਜੀਬ ਜਿਹੀ ਕੰਬਣੀ ਛਿੜਨ ਲੱਗ ਪਈ। ਅਗਲੀ ਸਵੇਰ ਉਹ ਮੁੰਡਾ ਆਪਣੇ ਘਰ ਦੇ ਕੰਮਕਾਜ ਵਾਸਤੇ ਆਪਣੇ ਘਰ ਚਲਾ ਗਿਆ ਤੇ ਮੈਂ ਸੰਦੀਪ ਕੋਲ ਬੈਠ ਗਈ। ਤਕਰੀਬਨ 2 ਘੰਟਿਆਂ ਬਾਅਦ ਉਹ ਮੁੰਡਾ ਸਾਡੇ ਘਰ ਆ ਗਿਆ। ਸਾਡੇ ਘਰ ਆ ਕੇ ਉਹ ਮੇਰੇ ਪਤੀ ਦੇ ਕੋਲ ਬੈਠ ਗਿਆ। ਤਦ ਤੱਕ ਮੈਂ ਵੀ ਸਾਰਾ ਘਰ ਦਾ ਕੰਮ ਨਿਪਟਾ ਲਿਆ ਸੀ ਤੇ ਮੈਂ ਸਾਰੇ ਘਰ ਦੇ ਕੰਮ ਨਿਬੇੜ ਕੇ ਸੰਦੀਪ ਕੋਲੇ ਬੈਠ ਗਈ ਤੇ ਉਹ ਮੁੰਡਾ ਵੀ। ਉਹ ਮੁੰਡਾ ਮੇਰੇ ਵੱਲ ਬਹੁਤ ਹੀ ਅਜੀਬ ਤਰੀਕੇ ਨਾਲ ਦੇਖ ਰਿਹਾ ਸੀ ਤੇ ਮੈਂ ਵੀ ਉਸਨੂੰ। ਫਿਰ ਉਸੇ ਹੀ ਰਾਤ ਜਦ ਮੈਂ ਉਸ ਮੁੰਡੇ ਨੂੰ ਰੋਟੀ ਫੜਾਉਣ ਲੱਗੀ ਤਦ ਉਸ ਮੁੰਡੇ ਨੇ ਰੋਟੀ ਦੇ ਦੌਰਾਨ ਮੇਰਾ ਹੱਥ ਵੀ ਫੜ ਲਿਆ। ਜਦੋਂ ਸਾਰੇ ਸੌਂ ਗਏ, ਮੈਨੂੰ ਮੇਰੇ ਸਹੁਰੇ ਨੇ ਕਿਹਾ ਕਿ ਪੁੱਤ, ਤੂੰ ਚਲੀ ਜਾ, ਆਪਣੇ ਕਮਰੇ ਵਿੱਚ ਸੌਂ ਜਾ। ਤਾਂ ਉਹ ਮੁੰਡਾ ਉੱਠ ਕੇ ਬਾਥਰੂਮ ਦੇ ਬਹਾਨੇ ਮੇਰੇ ਕਮਰੇ ਵਿੱਚ ਆ ਗਿਆ ਅਤੇ ਮੈਨੂੰ ਆਣ ਕੇ ਕਹਿਣ ਲੱਗ ਪਿਆ ਕਿ ਮੈਨੂੰ ਤੁਹਾਡੇ ਪਤੀ ਦਾ ਬੜਾ ਹੀ ਦੁੱਖ ਹੋ ਰਿਹਾ, ਪਰ ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਸਾਰੀ ਟੈਨਸ਼ਨ ਦੂਰ ਕਰ ਦਿਆਂਗਾ ਅਤੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਸਾਥ ਦਿਆਂਗਾ। ਮੈਨੂੰ ਇਹ ਗੱਲ ਸੁਣ ਕੇ ਰੋਣਾ ਆ ਗਿਆ ਅਤੇ ਮੈਂ ਉਸ ਨੂੰ ਗਲਵੱਕੜੀ ਪਾ ਕੇ ਰੋਣ ਲੱਗ ਪਈ। ਫਿਰ ਉਸਨੇ ਮੈਨੂੰ ਕਿਹਾ, ਤੁਸੀਂ ਫਿਕਰ ਨਾ ਕਰੋ, ਬਸ ਤੁਸੀਂ ਮੇਰੇ ਬਣ ਕੇ ਰਹੋ ਅਤੇ ਮੈਂ ਤੁਹਾਡਾ। ਮੈਂ ਉਸਦੀ ਇਹ ਗੱਲ ਸਮਝ ਗਈ ਕਿ ਉਹ ਮੈਨੂੰ ਕੀ ਕਹਿਣਾ ਚਾਹੁੰਦਾ ਹੈ। ਫਿਰ ਉਸਨੇ ਮੈਨੂੰ ਆਪਣੇ ਦੋਨੇ ਹੱਥਾਂ ਨਾਲ ਸਹਿਲਾਉਣਾ ਸ਼ੁਰੂ ਕਰ ਦਿੱਤਾ ਅਤੇ ਮੈਂ ਵੀ ਬੈੱਡ 'ਤੇ ਬੈਠ ਗਈ। ਉਸਨੇ ਹੌਲੀ ਹੌਲੀ ਆਪਣੇ ਦੋਨੋਂ ਹੱਥ ਮੇਰੀ ਢੂਹੀ 'ਤੇ ਫੇਰਨ ਲੱਗ ਪਿਆ। ਉਸਨੇ ਆਪਣੇ ਦੋਨੋਂ ਹੱਥ ਮੇਰੀ ਬੈਕ 'ਤੇ ਰੱਖ ਲਏ। ਮੈਂ ਬੈੱਡ 'ਤੇ ਲੇਟ ਗਈ। ਉਸਨੇ ਆਪਣੇ ਦੋਨੇ ਹੱਥ ਮੇਰੇ ਸੰਗਤਰਿਆਂ ਉੱਪਰ ਰੱਖੇ ਅਤੇ ਮੇਰੇ ਸੰਗਤਰਿਆਂ ਨੂੰ ਜ਼ੋਰ-ਜ਼ੋਰ ਦੀ ਦਬਾਉਣ ਲੱਗ ਪਿਆ ਅਤੇ ਮੈਨੂੰ ਵੀ ਬਹੁਤ ਹੀ ਵਧੀਆ ਫੀਲ ਹੋਣ ਲੱਗ ਪਿਆ ਅਤੇ ਮੈਂ ਅੰਦਰੋਂ ਅੰਦਰ ਗਰਮ ਅਤੇ ਨੀਚੇ ਤੋਂ ਪਾਣੀ ਪਾਣੀ ਹੋ ਰਹੀ ਸੀ। ਉਸਨੇ ਆਪਣੇ ਬੁੱਲ੍ਹ ਮੇਰੇ ਬੁੱਲ੍ਹਾਂ ਕੋਲੇ ਲੈ ਕੇ ਆਇਆ ਅਤੇ ਮੇਰੇ ਬੁੱਲ੍ਹ ਚੂਸਣੇ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਮੇਰੇ ਬੁੱਲ੍ਹ ਚੂਸੀ ਗਿਆ, ਜਦੋਂ ਤੱਕ ਮੈਂ ਪੂਰੀ ਤਰ੍ਹਾਂ ਗਰਮ ਨਾ ਹੋ ਜਾਵਾਂ, ਅਤੇ ਮੇਰੇ ਦੋਨੋਂ ਸੰਗਤਰੇ ਮੇਰੀ ਕੁੜਤੀ ਉਤਾਰ ਕੇ ਚੂਸਣ ਲੱਗ ਪਿਆ। ਮੇਰੇ ਸੰਗਤਰੇ ਬਹੁਤ ਹੀ ਕਰੜੇ ਕਰੜੇ ਅਤੇ ਮੈਨੂੰ ਕਹਿਣ ਲੱਗ ਪਿਆ, ਤੁਸੀਂ ਤਾਂ ਬਹੁਤ ਹੀ ਫਿੱਟ ਹੋ।
ਤੇ ਮੇਰੀ ਨਾਗਣੀ ਵੀ ਗਿੱਲੀ ਗਿੱਲੀ ਹੋ ਗਈ ਤੇ ਉਸਦਾ ਨਾਗ ਪੈਂਟ ਵਿੱਚ ਦੀ ਫੁਕਾਰੇ ਮਾਰ ਰਿਹਾ ਸੀ। ਉਸਨੇ ਆਪਣੀ ਪੈਂਟ ਉਤਾਰੀ ਤੇ ਆਪਣੇ ਨਾਗ ਨੂੰ ਆਜ਼ਾਦ ਕਰ ਦਿੱਤਾ। ਆਪਣੇ ਨਾਗ ਨੂੰ ਆਜ਼ਾਦ ਕਰਕੇ ਮੇਰੇ ਦੋਨਾਂ ਸੰਤਰਿਆਂ ਉੱਪਰ ਘਸਾਉਣ ਲੱਗ ਪਿਆ। ਉਸਨੇ ਇਸੇ ਦੌਰਾਨ ਫਿਰ ਉਸਨੇ ਆਪਣਾ ਸੱਪ ਮੇਰੀ ਨਾਗਣੀ ਵਿੱਚ ਘਸੋ ਤਾ ਤੇ ਜ਼ੋਰ-ਜ਼ੋਰ ਦੀ ਝਟਕੇ ਲਾਉਣ ਲੱਗ ਪਿਆ। ਮੇਰੀਆਂ ਦੋਨੋਂ ਲੱਤਾਂ ਦੂਰ-ਦੂਰ ਤੱਕ ਖੋਲ੍ਹ ਦਿੱਤੀਆਂ ਤੇ ਮੈਂ ਬੜੇ ਹੀ ਮਜ਼ੇ ਨਾਲ ਉਸ ਨੂੰ ਫੀਲ ਦੇ ਰਹੀ ਸੀ, ਕਿਉਂਕਿ ਮੈਨੂੰ ਵੀ ਬਹੁਤ ਹੀ ਮਜ਼ਾ ਆ ਰਿਹਾ ਸੀ, ਕਿਉਂਕਿ ਮੈਂ ਤਾਂ ਸਵਰਗਾਂ ਦੇ ਝੂਟੇ ਲੈ ਰਹੀ ਸੀ। ਇਸੇ ਦੌਰਾਨ ਉਹ ਮੁੰਡਾ ਮੇਰੀ ਹਰ ਰੋਜ਼ ਜ਼ਰੂਰਤ ਪੂਰੀ ਕਰਦਾ ਰਿਹਾ, ਮੇਰੇ ਨਾਲ ਇੱਦਾਂ ਹੀ ਗੇਮ ਖੇਡਦਾ ਰਿਹਾ।